ਆ ਜਾਓ ਵੀਰੋ, ਦੇਗ ਲੱਸੀ ਆ ਦੇਗ।
ਕਿਹੜਾ ਪਿੰਡ ਆ ਜੀ? ਸਾਹੋ ਕੇ। ਸਾਹੋ ਕੇ ਪਿੰਡ ਵੱਲੋਂ ਬਾਬਾ ਜੀ ਦੀ ਦੇਗ ਦਾ ਲੰਗਰ ਚੱਲ ਰਿਹਾ ਹੈ।
ਬਾਈ ਨੂੰ ਇੰਟਰਵਿਊ ਦਾ ਦੇ।
ਨਾਲ ਹੀ ਮਿੱਠੀ ਲੱਸੀ ਦਾ ਲੰਗਰ ਚੱਲ ਰਿਹਾ ਹੈ।
ਸਾਰਾ ਦੱਸ ਬਾਈ ਨੂੰ।
ਹਾਂਜੀ, ਜੈ ਬਾਬੇ ਦੀ ਜੀ।
ਦੇਗ ਵਾਲੇ, ਲੱਸੀ ਵਾਲੇ।
ਦੇਗ ਦਾ ਲੰਗਰ ਲਾਇਆ ਜੀ?
ਦੇਗ ਦਾ ਤੇ ਲੱਸੀ ਦਾ ਜੀ।
ਠੀਕ ਆ ਜੀ। ਕਿਹੜਾ ਪਿੰਡ ਹੈ ਜੀ? ਪਿੰਡ ਸੇਖੇ ਦੇ ਵੱਲੋਂ ਮਿੱਠੀ ਲੱਸੀ ਦਾ ਲੰਗਰ। ਮਿੱਠੀ ਲੱਸੀ ਆ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।
ਬਾਬਾ ਰੁੱਖੜ ਦਾਸ ਜੀ ਦੇ ਭੰਡਾਰੇ ਦੇ ਉੱਪਰ ਬੇਅੰਤ ਸੰਗਤਾਂ ਲੰਗਰ ਆਏ ਸਾਲ ਲਾਉਂਦੀਆਂ ਹਨ। ਸੋ ਪਿੰਡ ਸੇਖੇ ਦੇ ਨਗਰ ਨਿਵਾਸੀਆਂ ਦੇ ਵੱਲੋਂ ਜਿਹੜੀ ਕਿ ਮਿੱਠੀ ਲੱਸੀ ਦੀ ਸੇਵਾ ਲਾਈ ਗਈ ਹੈ।
ਬਾਬਾ ਜੀ, ਸਾਰੀ ਸੰਗਤ ਚੜ੍ਹਦੀ ਕਲਾ 'ਚ ਰਵੇ।
ਸੋ ਮਹਾਰਾਜ ਕਿਰਪਾ ਕਰਨ ਬਾਬਾ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਲੱਸੀ ਦੇ ਲੰਗਰ ਜ਼ਰੂਰ ਛਕ ਕੇ ਜਾਇਓ ਜੀ। ਬਾਬਾ ਜੀ ਦੀ ਕਿਰਪਾ ਦੇ ਨਾਲ ਲੱਸੀ ਦੇ ਲੰਗਰ ਚੱਲ ਰਹੇ ਹਨ। ਦੋ ਤਰ੍ਹਾਂ ਦੀ ਲੱਸੀ, ਠੰਡੀ ਮਿੱਠੀ ਤੇ ਨਮਕੀਨ ਲੱਸੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੀਆਂ ਮੇਰੀਆਂ ਭੈਣਾਂ, ਭਰਾ, ਮੇਰੇ ਵੀਰ ਬਾਬਾ ਜੀ ਦੇ ਦਰਸ਼ਨ ਕਰਕੇ ਆ ਰਹੇ ਹਨ, ਉਹ ਵੀ ਲੰਗਰ ਛਕ ਕੇ ਜਾਇਓ। ਜਿਹੜੇ ਮੇਰੇ ਭਰਾ, ਭੈਣ, ਮੇਰੀਆਂ ਮਾਵਾਂ ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੇ ਹਨ, ਉਹ ਵੀ ਲੰਗਰ ਜ਼ਰੂਰ ਛਕ ਕੇ ਜਾਇਓ। ਜਿਹੜੇ ਮੇਰੇ ਵੀਰ ਮੋਟਰਸਾਈਕਲ ਆਪਣੇ ਵਾਹਨ ਦੇ ਵਿੱਚ ਲਗਾ ਸਕਦੇ ਹੋ, ਬਹੁਤ ਜਗ੍ਹਾ ਖਾਲੀ ਹੈ, ਆਪਣੀ ਜ਼ਿੰਮੇਵਾਰੀ ਤੇ ਆਪਣੇ ਵਾਹਨ ਦੇ ਵਿੱਚ ਮੋਟਰਸਾਈਕਲ ਲਗਾ ਸਕਦੇ ਹੋ। ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ। ਸਾਰੀ ਸੰਗਤ ਨੂੰ ਬੇਨਤੀ ਹੈ, ਪੁਲਿਸ ਨੂੰ ਰਾਸਤਾ ਜ਼ਰੂਰ ਦਿਆ ਕਰੋ, ਕਿਉਂਕਿ ਆਪਣੀ ਸੇਫਟੀ ਲਈ ਕੰਮ ਕਰ ਰਹੇ ਹਨ। ਵਾਹਿਗੁਰੂ ਸਾਰੀ ਪੰਜਾਬ ਪੁਲਿਸ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਮੇਰੇ ਭਰਾ ਮੋਟਰਸਾਈਕਲ ਲਗਾ ਰਹੇ ਹਨ, ਆਪਣੀ ਜ਼ਿੰਮੇਵਾਰੀ ਤੇ ਲਗਾਓ ਜੀ, ਇੱਕ ਸਾਈਡ ਤੇ ਲਗਾਓ। ਸਾਰੀ ਸੰਗਤ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸਾਰੀ ਸੰਗਤ ਨੂੰ ਬੇਨਤੀ ਹੈ, ਲੱਸੀ ਦੇ ਲੰਗਰ ਚੱਲ ਰਹੇ ਹਨ, ਠੰਡੀ ਮਿੱਠੀ ਤੇ ਨਮਕੀਨ ਲੱਸੀ ਜ਼ਰੂਰ ਛਕ ਕੇ ਜਾਓ ਜੀ।
ਪ੍ਰਬੰਧਕ ਕਮੇਟੀ ਦੇ ਵੱਲੋਂ ਆਈਆਂ ਸੰਗਤਾਂ ਦੇ ਵਾਸਤੇ ਦੇਖੋ ਕਿਸ ਤਰ੍ਹਾਂ ਪਾਰਕਿੰਗ ਦੀ ਸੁਵਿਧਾ ਕੀਤੀ ਗਈ ਹੈ ਤਾਂ ਕਿ ਆਪੋ ਆਪਣੇ ਵਹੀਕਲ ਹੈ ਜਿਹੜੇ ਉਹ ਸੁਰੱਖਿਅਤ ਰਹਿਣ। ਕਿਹੜੇ ਪਿੰਡ ਦੀ ਸੇਵਾ ਜੀ? ਸਮਾਲਸਰ। ਸਾਰੀਆਂ ਸਮਾਲਸਰ ਦੀਆਂ ਜੀ?
ਇਹ ਸੇਖੇ ਦੇ।
ਆਪਣਾ ਚੈਨਲ ਲੈਜੈਂਡ ਪੰਜਾਬ ਆ ਜੀ, ਬਾਅਦ ਚ ਆਊਗਾ ਇਹ 2 ਦਿਨ ਬਾਅਦ। ਕੌਣ? ਕਿਹੜੇ ਪਿੰਡ ਦੀ ਸੇਵਾ ਜੀ?
ਸਮਾਲਸਰ ਦੀ ਬਾਈ।
ਅੰਗਰੇਜ਼ੀ, ਦੇਸੀ ਅੰਗਰੇਜ਼ੀ। ਦੇਗ ਵਾਲੇ, ਦੇਗ ਵਾਲੇ।
ਯਕੀਨੀ ਮਾਣ ਮੱਤਾਂ ਤੇ ਸੁਣੀ ਜਾਂਦੀ।
ਨਿਮਾਣਿਆਂ ਦੀ ਹੋ ਬੜੀ ਗੁਸਤਾਖ।
ਸਮਾਲਸਰ ਦਾ ਜੀ?
ਸੇਖਾ, ਸੇਖਾ ਕਲਾਂ। ਆ ਮੁੰਡਾ ਬਾਘੇ ਪੁਰਾਣੇ ਤੋਂ ਆ, ਇਹਦੀ ਸੇਵਾ ਬਹੁਤ ਆ, ਦਿਲੋਂ ਸੇਵਾ ਕਰਦਾ।
ਦੇਖ ਦੇਖ।
ਹਰਿੰਦਰ ਸਿੱਧੂ, ਸੇਖਾ ਕਲਾਂ।
ਦੇਖ ਦੇਖ ਦੇਖ, ਵਾਹਿਗੁਰੂ ਦੀ ਦੇਗ।
ਮਿਹਰਾਂ ਵਾਲਿਆ, ਨਿਗਾਹ ਮਿਹਰ ਦੀ ਮਾਰੀ ਵੇ ਸੱਜਣਾ। ਸੋਹਣਾ ਹੋ ਜਾ, ਸੋਹਣਾ ਹੋ ਜਾ, ਸੋਹਣਾ ਹੋ ਜਾ, ਮੈਂ ਸਾਰੀ ਦੀ ਸਾਰੀ ਵੇ ਸੱਜਣਾ। ਹੋ ਸੋਹਣਾ ਹੋ ਜਾ, ਮੈਂ ਸਾਰੀ ਦੀ ਸਾਰੀ ਵੇ ਸੱਜਣਾ। ਹੋ ਸੋਹਣਾ ਹੋ ਜਾ, ਮੈਂ ਸਾਰੀ ਦੀ ਸਾਰੀ ਵੇ ਸੱਜਣਾ।
ਕਿਹੜੇ ਪਿੰਡ ਦੀ ਸੇਵਾ ਜੀ? ਸੇਖਾ ਕਲਾਂ।
ਹੋ ਸੋਹਣਾ ਹੋ ਜਾ, ਮੈਂ ਸਾਰੀ ਦੀ ਸਾਰੀ ਵੇ ਸੱਜਣਾ। ਹੋ ਸੋਹਣਾ ਹੋ ਜਾ, ਮੈਂ ਸਾਰੀ ਦੀ ਸਾਰੀ ਵੇ ਸੱਜਣਾ। ਮੈਂ ਮਿੱਟੀ ਦੀ ਢੇਰੀ ਵੇ, ਮੈਂ ਬਣਾ ਜਾਂਦਾ ਦੇ ਮੈਨੂੰ, ਮੈਂ ਤੇਰੀ, ਮੈਂ ਤੇਰੀ ਵੇ। ਮੈਂ ਬਣਾ ਜਾਂਦਾ ਦੇ ਮੈਨੂੰ, ਮੈਂ ਤੇਰੀ, ਮੈਂ ਤੇਰੀ ਵੇ। ਮੈਂ ਅਣਜਾਣ ਕੇ, ਮੈਂ ਅਣਜਾਣ ਕੀ ਜਾਣਾ ਦੁਨੀਆਦਾਰੀ ਵੇ ਸੱਜਣਾ। ਸੋਹਣਾ ਹੋ ਜਾ, ਮੈਂ ਸਾਰੀ ਦੀ ਸਾਰੀ ਵੇ ਸੱਜਣਾ, ਹੋ ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ। ਚੱਲ ਸੋਹਣੀ ਵੇ ਖਬਰ ਸੋਹਣਿਆ, ਰੁੜ ਚੱਲੀ ਵਿੱਚ ਜਲ ਦੇ। ਇਸ਼ਕ ਤੇਰੇ ਦੀ ਹਾਏ, ਇਸ਼ਕ ਤੇਰੇ ਦੀ ਕੀਮਤ ਡਾਢੀ ਭਾਰੀ ਵੇ ਸੱਜਣਾ। ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ, ਹੋ ਸੋਹਣਾ ਹੋ ਜਾ।